ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਗਲੇ ਦੀ ਕਟਿੰਗ ਕਰਨੀ, ਤਾਂ ਕਿ ਆਪਣੀ ਮਤਲਬ ਸ਼ਰਟ ਦੇ ਮੋਢੇ ਨਾ ਗਿਰਨ, ਕਿਉਂਕਿ ਮੋਢੇ ਗਿਰਨ ਦੀ ਬਹੁਤ ਵੱਡੀ ਪ੍ਰੋਬਲਮ ਹੁੰਦੀ ਹੈ ਸ਼ਰਟ ਦੇ ਵਿੱਚ। ਤੇ ਆਪਾਂ ਇੱਕ ਸਿਰਫ ਗਲੇ ਦੀ ਸਹੀ ਕਟਿੰਗ ਕਰਕੇ ਹੀ ਸ਼ਰਟ ਦੇ ਮੋਢੇ ਡਿੱਗਣੋਂ ਤੋਂ ਆਪਾਂ ਬਚਾ ਸਕਦੇ ਹਾਂ। ਤੇ ਚਲੋ ਆਪਾਂ ਦੱਸਦੇ ਹਾਂ ਜੀ ਤੁਹਾਨੂੰ ਆਪਾਂ ਗਲੇ ਦੀ ਕਟਿੰਗ ਕਿਵੇਂ ਕਰਨੀ ਆ। ਦੇਖੋ ਜੀ, ਗਲਾ ਆਪਾਂ ਰੱਖਣਾ ਜੀ ਉੱਪਰੋਂ ਸਿਰਫ 2 ਇੰਚ ਤੇ, ਮਤਲਬ ਜਿਹੜੀ ਆਪਾਂ ਗਲੇ ਦੀ ਚੌੜਾਈ ਰੱਖਣੀ ਆ ਉਹ ਆਪਾਂ ਸਿਰਫ 2 ਇੰਚ ਰੱਖਣੀ ਆ। ਆਪਾਂ ਇਸ ਤੋਂ ਜ਼ਿਆਦਾ ਚੌੜਾਈ ਨਹੀਂ ਰੱਖਣੀ ਹੈਗੀ ਇਹਦੀ, ਕਿਉਂਕਿ ਇਹੀ ਮੇਨ ਪ੍ਰੋਬਲਮ ਹੁੰਦੀ ਹੈ ਗਲੇ ਦੇ ਡਿੱਗਣ ਦੀ। ਜਿਹੜੀ ਆਪਾਂ ਚੌੜਾ ਕਰ ਦਿੰਦੇ ਹਾਂ ਨਾ ਗਲਾ, ਉਹਦੇ ਨਾਲ ਆਪਣੀ ਸ਼ਰਟ ਦੇ ਮੋਢੇ ਗਿਰਨੇ ਸ਼ੁਰੂ ਹੋ ਜਾਂਦੇ ਨੇ। ਤੇ ਜਦੋਂ ਆਪਾਂ ਸਹੀ ਚੌੜਾਈ ਰੱਖਦੇ ਹਾਂ 2 ਇੰਚ ਤੇ, ਉਸ ਤੋਂ ਬਾਅਦ ਆਪਾਂ ਗਲਾ ਜਿੰਨਾ ਮਰਜ਼ੀ ਆਪਾਂ ਨੀਚੋਂ ਆਪਾਂ ਲੈਂਥ ਰੱਖ ਲਈਏ ਤੇ ਮੋਢੇ ਨਹੀਂ ਗਿਰਨਗੇ ਗਲੇ ਦੇ। ਤੇ ਦੇਖੋ ਜੀ, ਮੈਨੂੰ ਤਾਂ ਚਾਹੀਦਾ ਜੀ 7.5 ਗਲਾ, ਤੁਸੀਂ ਜਿੰਨਾ ਵੀ ਰੱਖ ਸਕਦੇ ਹੋ, 8 ਇੰਚ, 9 ਇੰਚ। ਤੇ ਗਲਾ ਮਤਲਬ ਜੇ ਆਪਾਂ ਇੰਨਾ ਰੱਖਾਂਗੇ ਤਾਂ ਇਹਦਾ ਮੋਢੇ ਬਿਲਕੁਲ ਨਹੀਂ ਗਿਰਨਗੇ, ਕਿਉਂਕਿ ਤੁਹਾਨੂੰ ਮੈਂ ਦੱਸਿਆ ਮੇਨ ਪ੍ਰੋਬਲਮ ਹੁੰਦੀ ਆ ਆਪਣੀ ਤੀਰੇ ਕੋਲੋਂ ਹੀ। ਜਦੋਂ ਆਪਾਂ ਗਲਾ ਜ਼ਿਆਦਾ ਚੌੜਾ ਕੱਟ ਦਿੰਦੇ ਹਾਂ ਜਾਂ ਆਪਾਂ ਜ਼ਿਆਦਾ ਡੀਪ ਦੇ ਦਿੰਦੇ ਹਾਂ ਇਹਨੂੰ, ਤਾਂ ਗਲਾ ਆਪਣਾ ਫੈਲਣ ਲੱਗ ਜਾਂਦਾ। ਤੇ ਆਪਾਂ ਜਿਹੜੀ ਗੁਲਾਈ ਆ ਉਹ ਵੀ ਹਿਸਾਬ ਨਾਲ ਦੇਣੀ ਆ ਜੀ। ਤੇ ਆਪਾਂ ਬਿਲਕੁਲ ਚੌੜਾ ਨਹੀਂ, ਮਤਲਬ ਚੌੜਾਈ 'ਚ ਨਹੀਂ ਦੇਣੀ ਹੈਗੀ ਗੁਲਾਈ ਇਹਦੀ। ਤੇ ਉੱਪਰੋਂ ਆਪਾਂ ਬਿਲਕੁਲ ਥੋੜ੍ਹਾ ਜਿਹਾ ਟੇਢਾ ਕਰਕੇ ਗੁਲਾਈ ਪਾ ਦੇਣੀ ਆ। ਤੇ ਦੇਖੋ, ਆਪਾਂ ਗੁਲਾਈ ਜ਼ਿਆਦਾ ਨਹੀਂ ਦੇਣੀ ਹੈਗੀ। ਇਹ ਮੇਨ ਰੀਜ਼ਨ ਹੁੰਦਾ ਜੀ ਮੋਢੇ ਗਿਰਨ ਦਾ। ਤੇ ਜੇ ਤੁਸੀਂ ਜਿਵੇਂ ਮੈਂ ਗੁਲਾਈ ਦਿੱਤੀ ਹੈ, ਜੇ ਤੁਸੀਂ ਇੱਦਾਂ ਗੁਲਾਈ ਦੇਵੋਗੇ ਤਾਂ ਤੁਹਾਡੇ ਮੋਢੇ ਬਿਲਕੁਲ ਨਹੀਂ ਗਿਰਨਗੇ, ਕਿਉਂਕਿ ਇਹੀ ਛੋਟੇ ਛੋਟੇ ਟ੍ਰਿਕ ਹੁੰਦੇ ਨੇਗੇ ਸਟਿਚਿੰਗ ਦੇ ਵਿੱਚ, ਜਿਹੜੇ ਮਤਲਬ ਸੂਟ ਦੀ ਸਟਿਚਿੰਗ ਨੂੰ ਵਧੀਆ ਬਣਾਉਂਦੇ ਨੇ ਤੇ ਫਿਨਿਸ਼ਿੰਗ ਨਾਲ ਆਪਣੀ ਸਟਿਚਿੰਗ ਹੁੰਦੀ ਹੈ ਤੇ ਜਿਹੜੀ ਫਿਟਿੰਗ ਹੈ ਉਹ ਵੀ ਆਪਣੀ ਪਰਫੈਕਟ ਆਉਂਦੀ ਹੈ। ਤੇ ਦੇਖੋ ਜੀ, ਜਿਵੇਂ ਜਿਵੇਂ ਆਪਾਂ ਗੁਲਾਈ ਦਿੱਤੀ ਆ ਉਸੇ ਹਿਸਾਬ ਨਾਲ ਆਪਾਂ ਗਲੇ ਨੂੰ ਕੱਟ ਦੇਣਾ। ਫਿਰ ਬਸ ਤੁਸੀਂ ਇਹ ਬਿਲਕੁਲ ਧਿਆਨ ਨਾਲ ਕੱਟਣਾ ਗਲਾ ਕਿ ਇਹਦੀ ਜਿਹੜੀ ਚੌੜਾਈ ਹੈ ਸਾਈਡਾਂ ਨੂੰ ਜ਼ਿਆਦਾ ਨਾ ਵਧੇ। ਮੇਨ ਪ੍ਰੋਬਲਮ ਇਹੀ ਹੁੰਦੀ ਹੈ ਸੂਟ ਦੇ ਵਿੱਚ ਜਦੋਂ ਆਪਣੇ ਮੋਢੇ ਗਿਰਨ ਲੱਗ ਜਾਂਦੇ ਨੇ, ਕਿਉਂਕਿ ਆਪਾਂ ਗਲੇ ਦੀ ਚੌੜਾਈ ਬਹੁਤ ਜ਼ਿਆਦਾ ਕੱਟ ਦਿੰਦੇ ਹਾਂ। ਚਲੋ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ ਜਿਹੜੀ ਆਪਾਂ ਗਲੇ ਦੀ ਕਟਿੰਗ ਕੀਤੀ ਹੈ ਕਿ ਇਹ ਕਿੰਨਾ ਕੁ ਚੌੜਾ ਹੋਇਆ। ਦੇਖੋ ਜੀ, ਇਹ ਬਿਲਕੁਲ ਚੌੜਾਈ ਨਹੀਂ ਹੋਈ ਗਲੇ ਦੀ, ਆਪਾਂ ਬਿਲਕੁਲ ਨਾਰਮਲ ਜਿਹੀ ਗੁਲਾਈ ਦਿੱਤੀ ਆਪਾਂ ਇਹਨੂੰ। ਦੇਖੋ ਹੁਣ ਜਿਸ ਹਿਸਾਬ ਨਾਲ ਕਟਿੰਗ ਕੀਤੀ ਹੈ, ਬਿਲਕੁਲ ਵੀ ਫੈਲੂਗਾ ਨਹੀਂ ਗਲਾ ਆਪਣਾ। ਤੇ ਨੀਚੋਂ ਆਪਾਂ ਥੋੜ੍ਹਾ ਜਿਹਾ ਡੀਪ ਜ਼ਰੂਰ ਰੱਖਿਆ, ਪਰ ਉੱਪਰ ਵਾਲੀ ਸਾਈਡ, ਮੋਢੇ ਵਾਲੀ ਸਾਈਡ ਜਿੱਥੋਂ ਆਪਾਂ ਜੁਆਇੰਟ ਕਰਨਾ, ਉੱਥੋਂ ਦੇਖੋ ਇਹਦੀ ਚੌੜਾਈ ਬਿਲਕੁਲ ਵੀ ਨਹੀਂ ਹੈਗੀ। ਇਹੀ ਮੇਨ ਰੀਜ਼ਨ ਹੁੰਦਾ ਜੀ ਗਲਾ ਡਿੱਗਣ ਦਾ। ਦੇਖੋ, ਆਪਾਂ ਇਹਨੂੰ 4 ਇੰਚ ਤੇ ਹੀ ਜੜਨਾ ਫਿਰ ਗਲੇ ਨੂੰ, ਜਦੋਂ ਆਪਾਂ ਇਹਦੇ ਉੱਪਰ ਲੀਰ ਲਗਾਉਣੀ ਹੈ, ਕੱਪੜਾ ਲਗਾਉਣਾ ਜਦੋਂ ਆਪਾਂ। ਤੁਸੀਂ ਇਹਨੂੰ ਬੁਕਰਮ ਤੇ ਵੀ ਕੱਟ ਸਕਦੇ ਹੋ ਜੀ ਗਲੇ ਨੂੰ। ਤੇ ਜੇ ਆਪਾਂ ਬੈਕ ਵਾਲਾ ਗਲਾ ਸਿਰਫ ਸ਼ਰਟ ਦੇ ਉਹਦਾ ਕੱਪੜਾ ਲਗਾ ਕੇ ਬਣਾਉਣਾ ਤਾਂ ਆਪਾਂ ਇਹਨੂੰ ਇੱਦਾਂ ਵੀ ਬਣਾ ਸਕਦੇ ਹਾਂ। ਤੇ ਜੇ ਤੁਸੀਂ ਬੁਕਰਮ ਤੇ ਕੱਟਣਾ ਤਾਂ ਵੀ ਤੁਸੀਂ ਇਸੇ ਟੈਕਨੀਕ ਨਾਲ ਹੀ ਗਲਾ ਕੱਟਣਾ, ਤਾਂ ਕਿ ਫਿਰ ਸਾਡੇ ਮੋਢੇ ਨਾ ਗਿਰਨ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਪਤਾ ਲੱਗਦਾ ਰਹੇ ਜੀ। ਬੈਲ ਆਈਕਨ ਜ਼ਰੂਰ ਦਬਾ ਦਿਓ। ਧੰਨਵਾਦ ਜੀ।